ਲੁਧਿਆਣਾ ਦੇ ਥਾਣਾ ਜਮਾਲਪੁਰ ਅਧੀਨ ਆਹਲੂਵਾਲੀਆ ਕਲੋਨੀ ਦੇ ਵਿੱਚ ਦੋ ਲੁਟੇਰਿਆਂ ਦੇ ਵੱਲੋਂ ਇੱਕ ਜੁਐਲਰ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ, ਜਿੱਥੇ ਲੁੱਟ ਦੀ ਨੀਅਤ ਦੇ ਨਾਲ ਲੁਟੇਰਿਆਂ ਦੇ ਵੱਲੋਂ ਦੁਕਾਨ ਦੇ ਅੰਦਰ ਵੜ ਕੇ ਦੁਕਾਨਦਾਰ ਨੂੰ ਜ਼ਖਮੀ ਕਰ ਦਿੱਤਾ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਘਟਨਾ ਪੂਰੀ ਤਰ੍ਹਾਂ ਕੈਦ ਹੋ ਗਈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਲੁਟੇਰੇ ਆਪਣਾ ਮੂੰਹ ਢੱਕ ਕੇ ਕਾਲੇ ਰੰਗ ਦੇ motorcycle ਤੇ ਸਵਾਰ ਹੋ ਕੇ ਆਉਂਦੇ ਹਨ ਅਤੇ ਦੁਕਾਨ ਦੇ ਅੰਦਰ ਵੜ ਜਾਂਦੇ ਹਨ ਅਤੇ 7-8 ਮਿੰਟ ਤੱਕ ਲਗਾਤਾਰ ਲੁਟੇਰੇ ਦੁਕਾਨ ਦੇ ਅੰਦਰ ਵੜ ਕੇ ਦੁਕਾਨਦਾਰ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰਕੇ ਭੱਜ ਜਾਂਦੇ ਹਨ, ਜਦ ਕਿ ਇਸ ਘਟਨਾ ਦਾ ਆਸ-ਪਾਸ ਦੀਆਂ ਦੁਕਾਨਾਂ ਨੂੰ ਭਿਣਕ ਤੱਕ ਨਹੀਂ ਲੱਗਦੀ। 65 ਸਾਲ ਦੀ ਉਮਰ ਦੇ ਅਮੀਰ ਚੰਦ ਦੁਕਾਨਦਾਰ ਨੇ ਦੱਸਿਆ ਕਿ ਉਹ ਕਿਰਾਏ ਦੀ ਦੁਕਾਨ ਤੇ ਗਹਿਣੇ ਵੇਚ ਕੇ ਆਪਣਾ ਘਰ ਚਲਾਉਂਦਾ ਹੈ ਅਤੇ ਅੱਜ ਦੁਪਹਿਰ motorcycle ਤੇ ਲੁਟੇਰੇ ਆਉਂਦੇ ਨੇ ਅਤੇ ਲੁੱਟ ਦੀ ਨੀਅਤ ਦੇ ਨਾਲ ਉਸ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ।
ਇਹ ਆਹਲੂਵਾਲੀਆ ਕਲੋਨੀ ਮੇਨ ਰੋਡ ਹੈ, ਸਰਪੰਚ ਕਲੋਨੀ। ਇੱਥੇ ਹੁਣੇ ਅੱਧਾ ਘੰਟਾ ਪਹਿਲੇ ਦੋ ਲੁਟੇਰੇ ਆਏ ਆ, ਮੂੰਹ ਤੇ ਕੱਪੜੇ ਬੰਨੇ ਹੋਏ ਸੀਗੇ। ਦੁਕਾਨ ਨੂੰ ਨੋਕ ਕੀਤਾ ਹੈਗਾ, 5 ਮਿੰਟ ਪਹਿਲੇ ਨੋਕ ਕਰਦੇ ਰਹੇ। ਅਮੀਰ ਜੁਐਲਰਸ ਦੀ ਇਹ ਦੁਕਾਨ ਹੈ। ਉਹ ਅੰਦਰ ਪਹਿਲੇ ਲੇਟੇ ਹੋਏ ਸੀਗੇ, ਉੱਠ ਕੇ ਉਹ 5 ਮਿੰਟ ਬਾਅਦ ਖੋਲ੍ਹਿਆ ਉਹਨਾਂ ਨੇ ਦਰਵਾਜ਼ਾ। 10 ਕੁ ਮਿੰਟ ਅੰਦਰ ਅੰਦਰ ਉਹ ਬੈਠੇ ਰਹੇ ਆ, ਹਫੜਾ ਤਫੜੀ ਹੁੰਦੀ ਰਹੀ ਹੈ। ਅੰਦਰੋਂ ਜਦੋਂ ਬਾਹਰ ਨਿਕਲੇ, ਖੂਨੋ ਖੂਨ ਹੋਏ ਹੋਏ ਸੀਗੇ। ਉਹਨਾਂ ਨੇ ਆਵਾਜ਼ਾਂ ਮਾਰੀਆਂ, ਮੈਨੂੰ ਬਚਾ ਲਓ। ਉਨੀ ਦੇਰ ਇਹ ਲੁਟੇਰੇ ਲੁੱਟ ਕੇ ਜਾ ਚੁੱਕੇ ਸੀ। ਉਹਨਾਂ ਨੂੰ ਚਾਕੂ ਮਾਰੇ ਹੋਏ ਗਰਦਨ ਦੇ ਉੱਤੇ ਤੇ ਖੂਨੋ ਖੂਨ ਹੋਏ ਹੋਏ ਸੀ। ਹੁਣ ਉਹ ਅੰਕਲ ਜੀ ਨੂੰ ਚੱਕ ਕੇ ਜਿਹੜੇ ਮੇਨ ਮਾਲਕ ਹੈ ਦੁਕਾਨ ਦੇ, ਉਹ ਲੈ ਕੇ ਫੋਰਟਿਸ ਹਸਪੀਟਲ, ਉੱਥੇ ਉਹਨਾਂ ਐਡਮਿਟ ਕਰਾਇਆ। ਇਹਨਾਂ ਦੀ ਉਮਰ ਹੋਈ 62 ਔਰ 65 ਸਾਲ ਦੇ ਵਿੱਚ ਵਿੱਚ। ਇੱਥੇ ਆਲਰੇਡੀ ਉਹਨਾਂ ਦੀ ਦੁਕਾਨ ਹੋ ਗਈ 8 ਸਾਲ ਦੇ ਕਰੀਬ ਹੋ ਗਏ। ਕਿਰਾਏ ਤੇ ਦੁਕਾਨ ਹੈ ਜੀ ਉਹਨਾਂ ਦੀ। ਇਹ ਜੁਐਲਰ ਦੀ ਦੁਕਾਨ ਹੈ, ਸੋਨੇ ਦਾ ਕੰਮ ਹੈ ਜੀ। ਇਹ ਕੋਈ ਹੋ ਹੀ ਗਿਆ ਜੀ, 1 ਘੰਟਾ ਹੋ ਗਿਆ।
ਹਾਂ, 3:30 ਵਜੇ ਜੀ।
ਸਾਢੇ ਕੁ ਤਿੰਨ ਵਜੇ।
3:30 ਵਜੇ ਜੀ।
ਕਿਸੇ ਨੂੰ ਪਤਾ ਹੀ ਨਹੀਂ ਲੱਗਾ ਜੀ। ਮੂੰਹ ਤੇ ਕੱਪੜੇ ਬੰਨੇ ਹੋਏ ਉਹਨਾਂ ਨੇ, motorਸਾਈਕਲ ਤੇ ਆਏ ਸੀਗੇ ਤੇ ਸੀਸੀਟੀਵੀ ਫੁਟੇਜ ਦੇਖੀ ਹੈਗੀ ਹੈ। ਦੋ ਮੁੰਡੇ ਆ, ਮੂੰਹ ਕੱਪੜੇ ਬੰਨੇ ਹੋਏ ਹੈਗੇ ਆ, ਆਰਾਮ ਨਾਲ ਹੀ ਗਏ ਆ ਇੱਥੋਂ, ਕਿਸੇ ਨੇ ਸ਼ੱਕ ਹੋਣ ਹੀ ਨਹੀਂ ਦਿੱਤਾ ਉਹਨਾਂ ਨੇ।
ਇਹ ਭਾਜੀ ਸਰਪੰਚ ਕਲੋਨੀ ਵਾਲੀ ਰੋਡ ਹੈਗੀ ਆ, ਆਹਲੂਵਾਲੀਆ ਗੇਟ ਆ ਸਾਹਮਣੇ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਬਿਲਕੁਲ ਨਾਲ ਹੀ ਅਮੀਰ ਜੁਐਲਰ ਹੈ ਜੀ ਇੱਥੇ। ਦੁਪਹਿਰੇ 3:15, 3:30 ਵਜੇ ਦਾ ਟਾਈਮ ਹੈ, ਦਿਨ ਦਿਹਾੜੇ। ਬਹੁਤ ਹੀ ਹੈਰਾਨੀ ਦੀ ਗੱਲ ਹੈ ਕਿ ਇੰਨੀ ਦਿਨ ਦਿਹਾੜੇ ਇਹੋ ਜਿਹਾ ਕੋਈ ਕੰਮ ਹੋ ਜਾਵੇ। ਔਰ 3:15 ਵਜੇ ਗੇਟ ਨੂੰ ਲੋਕ ਲੱਗਿਆ ਹੋਇਆ ਸੀ, ਅੰਕਲ ਅੰਦਰ ਰੈਸਟ ਕਰ ਰਹੇ ਸੀਗੇ ਤੇ ਦੋ ਲੁਟੇਰੇ ਆਏ ਆ, ਮੂੰਹ ਤੇ ਕੱਪੜੇ ਬੰਨੇ ਹੋਏ ਸੀਗੇ। ਸਾਹਮਣੇ ਵੈਸੇ ਰਿਕਾਰਡਿੰਗ ਹੈਗੀ ਆ, ਕੈਮਰੇ ਲੱਗੇ ਹੋਏ ਆ ਤੇ ਕੈਮਰੇ 'ਚ ਸਾਰਾ ਕੁਝ ਕੈਦ ਹੋਇਆ ਹੋਇਆ, ਸਾਰਾ ਕੁਝ ਕੈਮਰੇ 'ਚ ਹੈਗਾ ਵਾ। ਅੰਕਲ ਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ ਵਾ, ਅੰਦਰ ਜਾ ਕੇ ਆਰਾਮ ਨਾਲ ਉਹਨਾਂ ਨੇ ਬਹਿ ਕੇ ਕਿਸੇ ਨੂੰ ਪਤਾ ਹੀ ਨਹੀਂ ਚੱਲਣ ਦਿੱਤਾ ਮਾਰਕੀਟ 'ਚ ਕਿ ਕੀ ਹੋਇਆ, ਕੀ ਨਹੀਂ ਹੋਇਆ। ਦਿਨ ਦਿਹਾੜੇ 'ਚ ਕਿਸੇ ਅੰਕਲ ਇਕੱਲੇ ਸੀਗੇ, ਅੰਦਰ ਰੈਸਟ ਕਰ ਰਹੇ ਸੀਗੇ, ਦੋ ਜਣੇ ਸੀਗੇ, ਮੂੰਹ ਤੇ ਕਪੜਾ ਬੰਨ੍ਹ ਕੇ ਆਏ ਆ। ਜੋ ਅਸੀਂ ਗਰਦਨ ਤੇ ਵਾਰ ਹੋਏ ਆ। ਅੰਕਲ ਨੂੰ ਹੁਣੇ ਲੈ ਕੇ ਗਏ ਆ ਹਸਪੀਟਲ, ਫੋਰਟਿਸ ਹਸਪੀਟਲ ਲੈ ਕੇ ਗਏ ਆ ਤੇ ਪੂਰਾ ਗਰਦਨ ਤੇ ਵਾਰ ਹੋਏ ਆ, ਅੰਦਰੋਂ ਪੂਰਾ ਮੱਥੇ ਤੇ, ਗਰਦਨ ਤੇ, ਮੂੰਹ ਤੇ ਸਾਰੇ ਵਾਰ ਹੋਏ ਨੇ।
ਮੱਥੇ ਤੇ ਹੋਏ ਆ, ਗੱਲਾਂ ਤੇ ਹੋਏ ਆ।
ਮੈਂ ਬਾਹਰ ਹੀ ਖੜਾ ਸੀ, ਉਹ ਅੰਦਰ ਆਏ, ਇੱਧਰੋਂ ਉਹਨਾਂ ਨੇ ਮਾਰ ਕੇ ਨਿਕਲੇ। ਜਦੋਂ ਉਹਦੇ ਕੋਲੋਂ ਮੂੰਹ ਤੇ ਕੱਪੜੇ ਬੰਨੇ ਹੋਏ ਸੀ, ਉਹਨਾਂ ਦੀ ਸ਼ਕਲ ਦਾ ਯਾਦ ਕਿਹੜੀ ਹੈ ਦੇਖੀ ਨਹੀਂ, ਕਿਉਂਕਿ ਮੈਂ ਦੁਕਾਨ ਤੇ ਹੀ ਸੀ, ਬਾਹਰ ਹੀ ਖੜਾ ਸੀ ਦੁਕਾਨ ਤੇ। ਤੇ ਉੱਧਰੋਂ ਨਿਕਲ ਕੇ ਉਹ ਕਾਫੀ ਦੇਰ ਅੰਦਰ ਰੁਕੇ ਰਹੇ ਆ।
ਕਿੰਨੀ ਕੁ ਦੇ ਲੋਕ ਸੀਗੇ, ਕਿੰਨੇ ਕੁ ਜਾਣੇ?
ਦੋ ਜਣੇ ਸੀ, ਦੋ ਮੁੰਡੇ ਸਪਲੈਂਡਰ motorcycle ਤੇ।
ਦੋ ਸੀਗੇ motorcycle ਤੇ?
ਹਾਂ, ਸਪਲੈਂਡਰ motorcycle ਤੇ ਸੀ।
ਕੋਈ ਪਹਿਚਾਨ, ਮੋਨੇ ਸੀਗੇ, ਸਿੱਖ ਸੀਗੇ, ਕੋਈ ਮੂੰਹ ਤੇ ਕੱਪੜੇ ਵਗੈਰਾ ਬੰਨੇ ਹੋਏ?
ਨਹੀਂ, ਮੋਨੇ ਸੀ ਦੋਨੋਂ, ਕੱਪੜੇ ਬੰਨੇ ਹੋਏ ਸੀ ਮੂੰਹ ਤੇ।
ਤੇ ਕਿੰਨੇ ਕਿੰਨੇ ਕੁ ਵਜੇ ਦੀ?
ਨਹੀਂ ਨਹੀਂ ਨਹੀਂ
ਉਹਨਾਂ ਦੀ ਪਹਿਚਾਣ ਨਹੀਂ ਹੋਈ।
ਤੇ
ਨਹੀਂ, ਨੰਬਰ ਸੀ, ਪਤਾ ਨਹੀਂ ਉਹ ਦੇਖਿਆ ਨਹੀਂ।
ਨਹੀਂ, ਨੰਬਰ ਲਿਖਿਆ ਹੋਇਆ ਸੀ ਪਰ ਪਲੇਟ ਦਿਖੇ ਸ਼ੋ ਨਹੀਂ ਹੋ ਰਹੀ, ਕਲੀਅਰ ਨਹੀਂ ਸ਼ੋ ਹੋ ਰਹੀ। ਹਾਂਜੀ।
ਜਦੋਂ ਉਹ ਨਿਕਲੇ ਉਦੋਂ ਮੈਂ ਅੰਦਰ ਚਲਾ ਗਿਆ ਸੀ, ਉਹ ਨਹੀਂ ਦੇਖਿਆ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੋਏਗੀ ਇਹ?
3:15 ਵਜੇ।
3:15 ਵਜੇ ਦੀ ਗੱਲ।
ਤੇ ਆਂਢ ਗੁਆਂਢ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਿਆ?
ਨਹੀਂ,
ਕਿਸੇ ਨੂੰ ਸ਼ੋਅ ਹੀ ਨਹੀਂ ਹੋਇਆ।
ਤੇ ਤੁਸੀਂ ਕੀ ਦੇਖਿਆ ਅੰਦਰ ਆ ਕੇ ਜਦੋਂ ਤੁਸੀਂ ਅੰਦਰ ਆਏ?
ਕਿਸੇ ਨੂੰ ਨਹੀਂ ਸ਼ੋਅ ਹੋਇਆ। ਅੰਦਰ ਆਪਾਂ ਗਏ ਨਹੀਂ ਹਲੇ, ਬਾਹਰ ਹੀ ਅੰਕਲ ਬਾਹਰ ਆ ਗਏ ਸੀ, ਤਾਂ ਕਰਕੇ ਬਸ ਉਹਨਾਂ ਨੂੰ ਹਸਪੀਟਲ ਭੇਜਤਾ ਬਾਅਦ 'ਚ।
ਉੱਥੇ ਇਸ ਮਾਮਲੇ ਨੂੰ ਲੈ ਕੇ ਥਾਣਾ ਜਮਾਲਪੁਰ ਦੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਜਾਂਚ ਸ਼ੁਰੂ ਕਰ ਦਿੰਦੀ ਹੈ।
ਸਰ, ਇਹ ਆਹਲੂਵਾਲੀਆ ਕਲੋਨੀ ਦੀ ਮਾਰਕੀਟ ਪੈਂਦੀ ਆ ਜਿੱਥੇ ਵਾਰਦਾਤ ਹੋਈ ਆ। ਅਸੀਂ ਮੌਕੇ ਤੇ ਪਹੁੰਚਿਆ, ਸਾਨੂੰ ਦੱਸਿਆ ਗਿਆ ਕਿ ਕੁਝ ਬੰਦੇ, ਦੋ ਬੰਦੇ ਆਏ ਆ ਅਣਪਛਾਤੇ, ਜਿਨ੍ਹਾਂ ਨੇ ਕੋਈ ਦੁਕਾਨਦਾਰ ਦੇ ਆਪਣੇ ਛੁਰੇ ਮਾਰੇ ਆ ਤੇ ਵਾਰਦਾਤ ਕਰਕੇ ਕੁਝ ਲੁੱਟ ਖੋਹ ਕਰਕੇ ਭੱਜ ਗਏ ਆ।
ਕਿੰਨੇ ਕੁ ਲੋਕ ਦੱਸੇ ਜਾ ਰਹੇ ਜੀ, ਕਿੰਨੇ ਲੋਕ ਆਏ ਸੀ?
ਦੋ ਵਿਅਕਤੀ ਆ, ਦੋ ਜਣੇ।
ਕਿਸ ਚੀਜ਼ ਦੀ ਦੁਕਾਨ ਹੈ ਸਰ ਇਹ?
ਇਹ ਸੁਨਿਆਰੇ ਦੀ ਦੁਕਾਨ ਆ।
ਤੇ ਕੀ ਤੁਹਾਨੂੰ ਸੂਚਨਾ ਕੀ ਮਿਲੀ ਸੀਗੀ ਔਰ ਕੀ ਹੁਣ ਇਸ ਵਕਤ ਕੀ ਜਾਂਚ ਹੋ ਰਹੀ ਹੈ?
ਸਾਨੂੰ ਸੂਚਨਾ ਮਿਲੀ ਹੈ ਕਿ ਇੱਥੇ ਕੋਈ ਵਾਰਦਾਤ ਕਰਕੇ ਗਏ ਆ। ਮੌਕੇ ਤੇ ਪਹੁੰਚਿਆ, ਮੌਕੇ ਤੇ ਆਣ ਕੇ ਦੇਖਿਆ, ਜਿਹਦੇ ਛੁਰੇ ਵੱਜੇ ਆ ਉਹਨਾਂ ਨੂੰ ਹਸਪੀਟਲ ਭੇਜ ਦਿੱਤਾ ਗਿਆ। SHO ਸਾਹਿਬ ਮੌਕੇ ਤੇ ਆਏ ਹੋਏ ਆ।
ਤੇ ਇਹ ਸਰ ਘਟਨਾ ਕਿੰਨੇ ਕੁ ਵਜੇ ਦੀ ਹੋਈ?
ਘਟਨਾ ਕੋਈ ਹੋ ਗਿਆ ਅੱਧਾ ਘੰਟੇ ਦੇ ਕਰੀਬ ਜਿਹੜੀ ਆ ਘਟਨਾ ਹੋ ਚੁੱਕੀ ਹੈ।
ਤੇ ਸਰ ਕੋਈ ਸੀਸੀਟੀਵੀ ਵੀ ਵਗੈਰਾ ਰਿਕਵਰ?
ਸੀਸੀਟੀਵੀ ਦੀ ਫੋਟੋ ਦੇਖ ਰਹੇ ਆ, ਉਹ ਪਾ ਕੇ ਜੋ ਵੀ ਕਰ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।